ਹਾਂਜੀ, ਤੇ ਮੈਂ
ਬੀਜੇਪੀ ਜਿੰਦਾਬਾਦ, ਬੀਜੇਪੀ ਜਿੰਦਾਬਾਦ, ਕਮਲ ਕਾ ਫੂਲ
ਇੱਕ
ਬੀਜੇਪੀ ਜਿੰਦਾਬਾਦ, ਕਮਲ ਕਾ ਫੂਲ, ਕਮਲ ਕਾ ਫੂਲ, ਅਮਰਜੀਤ ਮਾਨ ਜਿੰਦਾਬਾਦ, ਅਮਰਜੀਤ ਮਾਨ ਜਿੰਦਾਬਾਦ, ਗੁਰਕਮਲ ਮਾਨ ਜਿੰਦਾਬਾਦ, ਗੁਰਕਮਲ ਮਾਨ ਜਿੰਦਾਬਾਦ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੇਰਾ ਨਾਮ ਹੈ ਅਮਰਜੀਤ ਕੌਰ ਮਾਨ ਤੇ ਮੈਂ ਇਸ ਪੈਂਤੀ ਵਾਰਡ ਦੀ ਕੈਂਡੀਡੇਟ ਹੀ। ਮੈਂ ਸਾਰੇ ਇਲਾਕਾ ਸਮੂਹ ਨਿਵਾਸੀਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਆਪਣੀ ਕੀਮਤੀ ਵੋਟ ਪਾ ਕੇ ਬੀਜੇਪੀ ਪਾਰਟੀ ਤੇ ਵਿਸ਼ਵਾਸ ਕੀਤਾ ਤੇ ਉਸ ਨੂੰ ਜਿਤਾਇਆ। ਮੈਂ ਸਭ ਦਾ ਧੰਨਵਾਦ ਕਰਦੀ ਹਾਂ।
ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦ ਕਰਦਾ ਉਸ ਪਰਮਾਤਮਾ ਦਾ, ਜਿਨ੍ਹਾਂ ਨੇ ਸਾਨੂੰ ਇੰਨੇ ਕਾਬਲ ਬਣਾਇਆ ਕਿ ਅਸੀਂ ਇਲੈਕਸ਼ਨ ਲੜੀ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਹਾਂ ਮੇਰੇ ਸਾਰੇ ਹੀ ਸਹਿਯੋਗੀ ਕੈਂਡੀਡੇਟ ਜਿਹੜੇ ਸੀਗੇ, ਜਿਨ੍ਹਾਂ ਨੇ ਮਰਿਆਦਾ ਵਿੱਚ ਰਹਿ ਕੇ ਸਾਰਿਆਂ ਦੀ ਇੱਜ਼ਤ ਨੂੰ ਬਰਕਰਾਰ ਰੱਖਿਆ ਤੇ ਇਲੈਕਸ਼ਨ ਲੜੀ। ਫਿਰ ਮੈਂ ਅਖੀਰ ਤੇ ਆਪਣੇ ਸਾਰੇ ਹੀ ਸਾਥੀਆਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਪਲ ਪਲ ਮੇਰੇ ਨਾਲ ਰਹਿ ਕੇ ਮਿਹਨਤ ਕੀਤੀ। ਸਾਰੇ ਵੋਟਰਾਂ ਸਪੋਰਟਰਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇੰਨੇ ਜੋਗਾ ਸਮਝਿਆ ਕਿ ਮੈਂ ਪੰਜ ਸਾਲ ਉਹਨਾਂ ਦੀ ਸੇਵਾ ਕਰਾਂ। ਤੇ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਹਾਂ ਕਿ ਮੈਂ ਹਮੇਸ਼ਾ ਉਹਨਾਂ ਦੇ ਨਾਲ, ਉਹਨਾਂ ਦੇ ਔਖੇ ਸੌਖੇ ਸਮੇਂ ਹਰ ਵੇਲੇ ਉਹਨਾਂ ਦੇ ਨਾਲ ਖੜ੍ਹਾ ਰਹਾਂਗਾ। ਬਾਕੀ ਜੋ ਮੇਨ ਮੁੱਦੇ ਸਨ ਡਿਵੈਲਪਮੈਂਟ ਦੇ, ਜਿਨ੍ਹਾਂ ਵਿੱਚ ਸਟਰੀਟ ਲਾਈਟਾਂ ਹੋ ਗਈਆਂ, ਸੀਵਰੇਜ ਹੋ ਗਈਆਂ, ਸੜਕਾਂ ਹੋ ਗਈਆਂ, ਜੋ ਹਾਲਾਤ ਦੇਖੇ ਨੇ, ਜਿੱਦਾਂ ਪਿੰਡ ਖਾਨਕੋਟ ਦੀ ਗੱਲ ਕਰੀਏ ਤੇ ਇੱਦਾਂ ਫੀਲ ਹੁੰਦਾ ਕਿ ਜਿੱਦਾਂ ਕੋਈ ਸੰਨ ਸੰਤਾਲੀ ਤੋਂ ਪਹਿਲਾਂ ਦੇ ਕਿਸੇ ਪਿੰਡ ਵਿੱਚ ਪਹੁੰਚ ਗਏ ਹਾਂ। ਤੇ ਮੈਂ ਪ੍ਰੀਤਮ ਐਨਕਲੇਵ ਦੀ ਗੱਲ ਕਰੀਏ, ਹਰਦੇਵ ਨਗਰ ਦੀ ਗੱਲ ਕਰੀਏ, ਗਾਰਡਨ ਇਨ ਹੇਵਨ, ਤੇ ਆਪਾਂ ਸੋਚ ਨਹੀਂ ਸਕਦੇ ਵੀ ਇਹ ਅੰਮ੍ਰਿਤਸਰ ਕਾਰਪੋਰੇਸ਼ਨ ਦਾ ਏਰੀਆ ਹੈ। ਇਹ ਲੱਗਦਾ ਜਿੱਦਾਂ ਬਾਰਡਰ ਕੰਢੇ ਦਾ ਕੋਈ ਪਿੰਡ ਆ, ਕਿ ਬਾਰਡਰ ਕੰਢੇ ਦਾ ਪਿੰਡ ਆ, ਵੀ ਇੱਥੇ ਪਿੰਡ 'ਚ ਕੋਈ ਕ- ਮਤਲਬ ਉਸਾਰੀ ਨਹੀਂ ਕਰਨੀ। ਸੋ ਮੈਂ ਪਿਛਲੀਆਂ ਸਰਕਾਰਾਂ ਨੂੰ ਕੋਈ ਮੈਂ ਦੋਸ਼ ਨਹੀਂ ਦੇਣਾ ਚਾਹੁੰਦਾ। ਮੈਂ ਆਪਣੀ ਗੱਲ ਕਰਦਾ ਕਿ ਮੇਰਾ ਜਿਹੜਾ ਮੇਨ ਮੁੱਦਾ ਡਿਵੈਲਪਮੈਂਟ ਦਾ ਹੈ, ਉਹਨਾਂ ਦੀਆਂ ਸੜਕਾਂ, ਉਹਨਾਂ ਦੇ ਸੀਵਰੇਜ, ਸਟਰੀਟ ਲਾਈਟਾਂ ਤੇ ਜਦੋਂ ਉਹਨਾਂ ਦੇ ਰਾਸ਼ਨ ਨੇ ਜੋ ਬਹੁਤ ਹੀ ਗਲਤ ਹੱਥਾਂ ਵਿੱਚ ਉਹਨਾਂ ਦਾ ਰਾਸ਼ਨ ਜਾ ਰਿਹਾ ਹੈ, ਤੇ ਬਿਲਕੁਲ ਉਹਨਾਂ ਦਾ ਮੈਂ ਉਹਨਾਂ ਦੇ ਨਾਲ ਖੜਾਂਗਾ ਤੇ ਉਹਨਾਂ ਦੇ ਹੱਕ ਵਿੱਚ ਹਮੇਸ਼ਾ ਖੜਾ ਰਹਾਂਗਾ ਜੀ। ਬਹੁਤ ਬਹੁਤ ਧੰਨਵਾਦ।